ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਦੇ ਬਲੌਗ ਦੇ ਵਿੱਚ। ਅੱਜ ਆਪਾਂ ਜਾ ਰਹੇ ਹਾਂ ਜੀ ਝਿੰਗੜਾ, ਰਾਜਾ ਸਾਹਿਬ ਜੀ ਦੀ ਬਰਸੀ ਆ। ਅੱਜ ਤੀਸਰਾ ਦਿਨ ਆ। ਮੀਂਹ ਬਹੁਤ ਪੈ ਰਿਹਾ ਆ। ਮੀਂਹ ਪਰਸੋਂ ਨਗਰ ਕੀਰਤਨ ਵਾਲੇ ਦਿਨ ਦਾ ਹੀ ਲੱਗਾ ਆ। ਕੱਲ੍ਹ ਵੀ ਪਈ ਗਿਆ, ਰਾਤੀਂ ਵੀ, ਕੱਲ੍ਹ ਰਾਤ ਵੀ, ਲਾਸਟ ਜਿਹੜੀ ਲੰਘ ਕੇ ਗਈ ਇਹਦੇ 'ਚ ਵੀ, ਅੱਜ ਵੀ ਬਹੁਤ ਪਈ ਜਾਂਦਾ ਆ। ਚਲੋ ਰਾਜਾ ਸਾਹਿਬ ਨੂੰ ਹੁਣ ਪਤਾ ਹੀ ਆ ਬਈ, ਪਰ ਜਿੱਦਾਂ ਸੇਵਾਦਾਰਾਂ ਲਈ ਹੋ ਜਾਂਦਾ ਆ ਥੋੜ੍ਹਾ ਜਿਹਾ ਮੁਸ਼ਕਲ, ਬਹੁਤ ਜ਼ਿਆਦਾ ਜਿੱਦਾਂ ਹੁਣ ਤਾਂ ਪਈ ਜਾਂਦਾ ਆ। ਨਜ਼ਾਰੇ ਵਾਲੇ ਜਦੋਂ ਮੇਲਾ ਸੀ, ਬਰਸੀ ਸੀਗੀ, ਉਦੋਂ ਤਾਂ ਪਹਿਲੇ ਦਿਨ ਪੈ ਕੇ ਫਿਰ ਹਟ ਗਿਆ ਸੀਗਾ। ਤਿੰਨੇ ਦਿਨ ਫਿਰ ਬਹੁਤ ਵਧੀਆ ਸੁੱਕ ਪਾ ਕੇ ਲੰਘਾ ਦਿੱਤੇ ਸੀ। ਤਾਂ ਉੱਦਣ ਰਾਤ ਨੂੰ 23 ਤਰੀਕ ਨੂੰ ਬਹੁਤ ਪੈ ਗਿਆ ਸੀਗਾ। ਫਿਰ ਉਦੋਂ ਦਾ ਹੀ ਸ਼ੁਰੂ ਹੋਇਆ, ਦੋ ਕੁ ਦਿਨ ਹੀ ਜਿੱਦਾਂ ਹਟਿਆ ਵਿੱਚੋਂ। ਚਲੋ ਰਾਜਾ ਸਾਹਿਬ ਭਲੀ ਕਰਨ। ਕੱਲ੍ਹ ਮੈਂ ਗਿਆ ਨਹੀਂ ਸੀਗਾ, ਜਿੱਦਾਂ ਕੱਲ੍ਹ ਤਾਂ ਸਿਹਤ ਨਹੀਂ ਠੀਕ ਸੀਗੀ, ਮੈਂ ਦੱਸਿਆ ਵੀ ਸੀਗਾ ਵਲੌਗ ਦੇ ਵਿੱਚ। ਤਾਂ ਅੱਜ ਹੁਣ ਜਾ ਰਹੇ ਹਾਂ, ਕਰਦੇ ਹਾਂ ਜਾ ਕੇ ਦਰਸ਼ਨ ਸੰਗਤਾਂ ਦੇ, ਤਾਂ ਨਾਲੇ ਤੁਹਾਨੂੰ ਕਰਵਾਉਣੇ ਆ, ਜੁੜੇ ਰਹੋ ਜੀ। ਪਹਿਲਾਂ ਕੱਲ੍ਹ ਤੱਕ ਤਾਂ ਨਹੀਂ ਸੀ, ਪਰ ਅੱਜ ਮੈਂ ਹੁਣ ਆਲੇ ਦੁਆਲੇ ਦੇਖਦਾ, ਜਿੱਦਾਂ ਝੋਨੇ ਦੇ ਖੇਤਾਂ ਚੋਂ ਭਰ ਭਰ ਕੇ ਹੁਣ ਤਾਂ ਪਾਣੀ ਜਿਹੜੇ ਕੱਚੇ ਰਾਹ ਆ ਉਹਨਾਂ ਦੇ ਇੱਕ ਤੋਂ ਦੂਜੇ ਪਾਸੇ ਨੂੰ ਹੁਣ ਤਾਂ ਚੱਲਣ ਲੱਗ ਪਿਆ ਆ ਰਾਤੇ ਵਾਲੇ ਮੀਂਹ ਨਾਲ, ਕਿਉਂਕਿ ਅੱਜ ਸਵੇਰ ਦਾ ਵੀ ਨਹੀਂ ਹਟਿਆ, ਇੱਕ ਮਿੰਟ ਲਈ ਨਹੀਂ ਹਟਿਆ, ਤਾਂ ਰਾਤੀਂ ਵੀ ਨਹੀਂ ਹਟਿਆ। ਬਾਕੀ ਤਾਂ ਹੁਣ ਮੈਨੂੰ ਪਤਾ ਨਹੀਂ ਵੀ ਕਿਹੜੇ ਕਿਹੜੇ ਏਰੀਏ 'ਚ ਹੈ, ਤਾਂ ਸਾਰੇ ਹੀ ਆ, ਮੈਂ ਦੇਖਦਾ ਸੀ ਸਾਰੇ ਪੰਜਾਬ 'ਚ ਹੀ ਪੈ ਰਿਹਾ, ਪਰ ਨਵੇਂ ਸ਼ਹਿਰ, ਆਲੇ ਦੁਆਲੇ ਨਵੇਂ ਸ਼ਹਿਰ ਦੇ ਤਾਂ ਹਜੇ ਬਹੁਤ ਜ਼ਿਆਦਾ ਪੈ ਰਿਹਾ ਆ। ਨੁਕਸਾਨ ਕਰਦਾ ਹੁਣ ਤਾਂ, ਜ਼ਿਆਦਾ ਨੁਕਸਾਨ ਕਰੂਗਾ, ਫਸਲਬਾੜੀ ਦਾ ਵੀ ਹੁਣ ਤਾਂ ਨੁਕਸਾਨ ਆ। ਚਲੋ ਜੀ, ਆਪਾਂ ਹੁਣ ਰਾਜਾ ਸਾਹਿਬ ਜੀ ਦੇ ਦਰਬਾਰ ਤੇ ਜਾ ਕੇ ਹੁੰਦੇ ਆ ਫਿਰ ਲਾਈਵ ਪਹਿਲਾਂ ਹੋਵਾਂਗੇ, ਤਾਂ ਜੁੜੇ ਰਹੋ ਨਾਲ ਜੀ।
ਕਰਨ ਦੀ ਕਿਰਪਾਲਤਾ ਕਰੋ ਜੀ, ਬੇਨਤੀ ਨੂੰ ਪ੍ਰਵਾਨ।
ਲਓ ਜੀ, ਜੈ ਰਾਜਾ ਸਾਹਿਬ ਜੀ ਦੀ। ਆਪਾਂ ਆ ਗਏ ਆ ਜੀ ਪਿੰਡ ਝਿੰਗੜਾ। ਇੱਧਰ ਲਾਲਾ ਬਲੀ ਜੀ ਦੇ ਦਰਬਾਰ ਤੇ ਪਹਿਲਾਂ ਆ ਗਏ ਆ।
ਇੱਧਰ ਸੰਗਤਾਂ ਵੱਲੋਂ ਜਿੱਧਰ ਠੰਡੇ ਮਿੱਠੇ ਜਲ ਦੀਆਂ, ਬਿਲਕੁਲ ਲਾਲਾ ਬਾਰੀ ਜੀ ਦੇ ਦਰਬਾਰ ਦੇ ਸਾਹਮਣੇ ਉੱਦਾਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗੀਆਂ ਸੀ। ਅੱਜ ਥੋੜ੍ਹੀ ਥੋੜ੍ਹੀ ਠੰਡ ਹੋ ਗਈ ਆ, ਤਾਂ ਗਰਮਾ ਗਰਮ ਚਾਹ ਦਾ, ਕੌਫੀ ਦਾ, ਤਾਂ ਨਾਲ ਆ ਫੁੱਲਿਆਂ ਜਿਹਾਂ ਦਾ ਲੰਗਰ ਲੱਗਾ ਆ। ਆ ਜਾਓ ਜੀ। ਉਹ ਕਿੱਦਾਂ? ਗਰਮਾ ਗਰਮ ਇੱਧਰ ਕੌਫੀ ਬਣ ਰਹੀ ਹੈ ਜੀ। ਚਾਹ ਦਾ ਤਾਂ ਕੌਫੀ ਦਾ ਲੰਗਰ ਚੱਲ ਰਿਹਾ ਆ। ਸੰਗਤਾਂ ਵੱਲੋਂ ਇੱਧਰ ਚਾਹ ਦੇ ਗੱਫੇ ਵਰਤਾਏ ਜਾ ਰਹੇ ਆ ਜੀ। ਭੈਣਾਂ ਵੱਲੋਂ ਸੇਵਾ ਕੀਤੀ ਜਾ ਰਹੀ ਆ। ਇੱਧਰ ਲੋੜ ਅਨੁਸਾਰ ਠੰਡਾ ਵੀ ਪਿਆ ਹੈ ਜੀ, ਕੋਲਡ ਡਰਿੰਕ ਦਾ ਵੀ ਲੰਗਰ ਚੱਲ ਰਿਹਾ ਆ। ਆਹ ਆ ਜੀ ਜਿੱਧਰ ਨੂੰ ਮਹਾਰਾਜ ਪ੍ਰੀਤਮ ਦਾਸ ਜੀ ਦੇ ਘਰ ਨੂੰ, ਜੈ ਰਾਜਾ ਸਾਹਿਬ ਦੀ ਭਾਜੀ, ਜਿੱਧਰ ਨੂੰ ਜੀ ਮਹਾਰਾਜ ਪ੍ਰੀਤਮ ਦਾਸ ਜੀ ਦੇ ਘਰ ਨੂੰ ਰਸਤਾ ਜਾ ਰਿਹਾ ਆ, ਉੱਥੇ ਪਾਣੀ ਬਹੁਤ ਇਸ ਵੇਲੇ ਸੜਕ ਦੇ ਵਿੱਚ ਆ ਖੜ੍ਹਾ, ਜਿਹੜੀ ਗਲੀ ਵਿੱਚ ਨੂੰ ਜਾਂਦੀ ਆ, ਪਰ ਸੰਗਤਾਂ ਫੇਰ ਵੀ ਮੱਥਾ ਟੇਕਣ ਜਾ ਰਹੀਆਂ ਆ ਜੀ। ਦੇਖੋ। ਰਾਜਾ ਸਾਹਿਬ ਜੀ ਦੇ ਦਰਬਾਰ ਤੇ ਜਦੋਂ ਆਪਾਂ ਐਂਟਰ ਕਰਦੇ ਹਾਂ ਗੇਟ ਕੋਲ, ਉੱਥੇ ਲੰਗਰ ਲੱਗਾ ਹੋਇਆ ਆ। ਤਾਂ ਮੈਂ ਤੁਹਾਨੂੰ ਮਿਲਾਉਣਾ ਭਾਜੀ ਹੁਣਾਂ ਦੇ ਨਾਲ। ਇੱਥੇ ਬਹੁਤ ਤਰ੍ਹਾਂ ਦਾ ਲੰਗਰ ਲੱਗਾ ਆ ਜੀ, ਗਰਮਾ ਗਰਮ ਮਨਚੂਰੀਅਨ।
ਫਿੰਗਰ, ਪਕੌੜੇ, ਸੰਗਤਾਂ ਦਾ ਪੂਰਾ ਰਸ਼ ਪਿਆ ਹੈ ਜੀ, ਲਾਈਨਾਂ ਲੱਗੀਆਂ ਆ। ਭਾਜੀ, ਮਨਚੂਰੀਅਨ ਆ?
ਹਾਂਜੀ, ਹਾਂਜੀ ਭਾਜੀ।
ਗਰਮਾ ਗਰਮ ਮਨਚੂਰੀਅਨ ਦਾ ਲੰਗਰ ਚੱਲ ਰਿਹਾ ਜੀ, ਪਕੌੜਿਆਂ ਦਾ, ਤਿੰਨ ਚਾਰ ਤਰ੍ਹਾਂ ਦੇ ਪਕੌੜੇ ਚੱਲ ਰਹੇ ਆ। ਇੱਧਰ ਸੇਵਾਦਾਰ ਆ ਜੀ ਸਾਰੇ ਖੜੇ। ਕੁਲਫੀਆਂ ਦਾ ਲੰਗਰ ਵੀ ਚੱਲ ਪਿਆ ਜੀ ਸੇਵਾਦਾਰਾਂ ਵੱਲੋਂ। ਮੀਂਹ ਦਾ ਕੋਈ ਫਰਕ ਨਹੀਂ ਹੈਗਾ ਜਿੱਦਾਂ।
ਹਾਂਜੀ, ਹਾਂਜੀ, ਸੰਗਤ ਬਥੇਰੀ।
ਹਲਵਾਈ ਵੀਰ ਸੇਵਾ ਕਰਨ ਲੱਗੇ ਹੋ ਆ ਪਕੌੜਿਆਂ ਦੀ, ਮਨਚੂਰੀਅਨ। ਇੱਧਰ ਨਿਊਡਲ ਵੀ ਤਿਆਰ ਹੋ ਗਏ ਆ, ਹੁਣ ਨਿਊਡਲ ਵੀ ਚੱਲ ਪੈਣੇ ਆ। ਕਲਰ ਵਾਲੇ ਨਿਊਡਲ ਤਿਆਰ ਹੋ ਗਏ ਆ। ਇੱਧਰ ਮਨਚੂਰੀਅਨ ਤਿਆਰ ਕਰ ਕਰਕੇ ਰੱਖੇ ਹੋ ਆ। ਉੱਧਰ ਬ੍ਰੈਡ ਪਕੌੜੇ ਪਏ ਆ। ਬੱਚਿਆਂ ਨੂੰ ਕੋਈ ਫਰਕ ਨਹੀਂ ਜੀ ਮੀਂਹ ਦਾ। ਜਿੱਥੇ ਝੂਲੇ ਲੱਗੇ ਹੋਆ ਉੱਥੇ ਪਾਣੀ ਖੜਾ ਆ, ਪਰ ਬੱਚੇ ਮੇਲੇ ਦਾ ਪੂਰਾ ਆਨੰਦ ਲੈ ਰਹੇ ਆ। ਜਿੱਦਾਂ ਗਿੱਲੇ ਹੋਏ ਪਏ ਆ ਐਨ ਪਾਣੀ ਦੇ ਨਾਲ, ਮੀਂਹ ਨਾਲ। ਦੇਖੋ ਫੇਰ ਵੀ ਇਹ ਰੱਬ ਰੂਪੀ ਆ ਜੀ ਬੱਚੇ। ਪਰ ਥੋੜਾ ਜਿਹਾ ਕੰਮ ਸਲੋ ਚੱਲ ਰਿਹਾ, ਝੂਲਿਆਂ ਵਾਲਿਆਂ ਦਾ ਵੀ ਕਰਕੇ ਮੀਂਹ ਪੈ ਰਿਹਾ ਆ। ਜਿਹੜੇ ਬੱਚੇ ਫੇਰ ਜਿੱਦ ਕਰਕੇ ਲੱਗ ਜਾਂਦੇ ਆ ਵੀ ਅਸੀਂ ਤਾਂ ਝੂਟੇ ਲੈਣੇ ਹੀ ਆ, ਉਹ ਲੱਗੇ ਹੋ ਆ। ਕਈ ਵਿਚਾਰੇ ਖੜੇ ਦੇਖੀ ਜਾਂਦੇ ਆ ਦੂਰ ਹਜੇ। ਜਿੱਧਰ ਵੱਡੇ ਝੂਲੇ ਆ ਲੱਗੇ, ਉੱਧਰ ਤਾਂ ਪਾਣੀ ਬਹੁਤ ਖੜਾ, ਉੱਧਰ ਤਾਂ ਹੁਣ ਜਾਂਦਾ ਹੀ ਨਹੀਂਗਾ ਕੋਈ ਵੀ। ਆ ਛੋਟਿਆਂ ਤੇ ਲੱਗੇ ਹੋ ਆ ਛਾਲਾਂ ਛੂਲਾਂ ਮਾਰਨ। ਦੁਕਾਨਾਂ ਜਿਹੜੀਆਂ ਰੇਹੜੀਆਂ ਲੱਗੀਆਂ ਆ, ਉਹਨਾਂ ਦਾ ਵੀ, ਰੇਹੜੀਆਂ ਲੱਗਿਆਂ ਵਾਲਿਆਂ ਦਾ ਵੀ ਕੰਮ ਹਜੇ ਸਲੋ ਆ, ਮੀਂਹ ਪੈਂਦਾ ਕਰਕੇ। ਸਾਰੀ ਸੰਗਤ ਅੰਦਰ ਪੰਡਾਲਾਂ 'ਚ ਦੋਨੀਂ ਪਾਸੇ ਜੁੜ ਕੇ ਬੈਠੀ ਆ। ਥੋੜਾ ਰਸ਼ ਆ ਹਜੇ ਦੁਕਾਨਾਂ ਤੇ।
ਅੰਦਰ ਜੀ ਰਾਜਾ ਸਾਹਿਬ ਦੇ ਦਰਬਾਰ ਦੇ ਬਿਲਕੁਲ ਸਾਹਮਣੇ ਠੰਡੇ ਦਾ ਲੰਗਰ ਚੱਲ ਰਿਹਾ ਆ, ਤਾਂ ਨਾਲ ਕੁਲਫੀਆਂ ਦਾ ਚੱਲ ਰਿਹਾ ਆ। ਕੁਲਫੀਆਂ ਦੇ ਵਿੱਚੋਂ ਭਾਫਾਂ ਨਿਕਲਦੀਆਂ, ਐਦਾਂ ਲੱਗਦਾ ਜਿੱਦਾਂ ਵੀ ਕੁਲਫੀ ਗਰਮ ਹੋਈ ਓ ਹੁੰਦੀ ਆ। ਮੀਂਹ ਪੈਂਦਾ ਕਰਕੇ ਨਾ ਭਾਫਾਂ ਨਿਕਲਦੀਆਂ ਵਿੱਚੋਂ। ਖੋਏ ਵਾਲੀ ਕੁਲਫੀਆਂ ਦਾ ਲੰਗਰ ਚੱਲ ਰਿਹਾ ਆ। ਇੱਧਰ ਕੋਲਡ ਡਰਿੰਕ ਦਾ ਚੱਲ ਰਿਹਾ ਆ। ਕੋਕ, ਫੈਂਟਾ, ਲਿਮਕਾ। ਕਿੱਦਾਂ? ਠੀਕ ਆ। ਜਿਹੜੀ ਸੰਗਤ ਨੂੰ ਚਾਹ ਦੀ ਲੋੜ ਆ, ਚਾਹ ਦਾ ਲੰਗਰ ਛਕੀ ਜਾਂਦੇ ਆ, ਠੰਡੇ ਵਾਲੇ ਠੰਡੇ ਦਾ ਛਕੀ ਜਾਂਦੇ ਆ। ਸਾਰੀ ਤਰ੍ਹਾਂ ਦੇ ਲੰਗਰ ਚੱਲ ਰਹੇ ਆ ਜੀ। ਮੀਂਹ ਪੈਂਦਾ ਕਰਕੇ ਇੱਧਰ ਸੇਵਾਦਾਰਾਂ ਵੱਲੋਂ ਪਾਣੀ ਨਾਲ ਦੀ ਨਾਲ ਪਰਾਂ ਕਰਨ ਦੀ ਸੇਵਾ ਵੀ ਕੀਤੀ ਜਾ ਰਹੀ ਆ ਵਾਈਪਰਾਂ ਦੇ ਨਾਲ, ਵੀ ਸਲਿੱਪ ਨਾ ਹੋਵੇ ਕੋਈ। ਸੰਗਤਾਂ ਦਾ ਪੂਰਾ ਇਕੱਠ ਜੁੜਿਆ ਹੈ ਜੀ ਦੋਨੇ ਪਾਸੇ, ਰਾਜਾ ਸਾਹਿਬ ਜੀ ਦੇ ਤਪ ਸਥਾਨ ਤੇ ਤਾਂ ਲਾਲਾ ਬਲੀ ਦੇ ਉੱਧਰ ਅਸਥਾਨ ਤੇ ਵੀ। ਕਰੋ ਜੀ ਦਰਸ਼ਨ। ਧੰਨ ਧੰਨ 108 ਸ੍ਰੀ ਨਾਭ ਕਮਲ ਜੀ ਰਾਜਾ ਸਾਹਿਬ ਤਪ ਸਥਾਨ, ਪਿੰਡ ਝਿੰਗੜਾ ਜੀ। ਸੰਗਤਾਂ ਵੱਲੋਂ ਬੜੀ ਧੂਮ-ਧਾਮ ਦੇ ਨਾਲ ਬਰਸੀ ਮਨਾਈ ਜਾ ਰਹੀ ਆ। ਮੀਂਹ ਦਾ ਤਾਂ ਕੋਈ ਫਰਕ ਹੀ ਨਹੀਂ ਇੱਥੇ ਆ ਕੇ। ਹਜੇ ਮੈਨੂੰ ਪਿੱਛਿਓਂ ਲੱਗਦਾ ਸੀਗਾ ਵੀ ਹੋਊਗਾ ਮੀਂਹ ਦਾ ਥੋੜ੍ਹਾ ਜਿਹਾ ਫਰਕ, ਸੰਗਤ ਘੱਟ ਨਾ ਹੋਵੇ, ਪਰ ਨਹੀਂ, ਬਹੁਤ ਜ਼ਿਆਦਾ ਰਸ਼ ਪਿਆ ਆ। ਅਜੇ ਮੈਂ ਮੇਨ ਪੰਡਾਲ ਵੱਲ ਤਾਂ ਗਿਆ ਹੀ ਨਹੀਂਗਾ। ਪਰਸੋਂ ਅਖੰਡ ਪਾਠ ਸਾਹਿਬ ਆਰੰਭ ਹੋਏ ਸੀਗੇ। ਅਖੰਡ ਪਾਠ ਸਾਹਿਬ ਦੇ ਭੋਗ ਤਾਂ ਪੈ ਚੁੱਕੇ ਆ, ਕਿਉਂਕਿ ਮੈਂ ਉੱਧਰ ਹੀ ਥੋੜ੍ਹਾ ਲੇਟ ਹੋ ਗਿਆ ਸੀਗਾ ਪਿੱਛਿਓਂ ਆਉਂਦਾ ਹੀ। ਤਾਂ ਸੰਗਤ ਇੱਧਰ ਵੀ ਅੰਦਰ ਹਾਲ ਦੇ ਵਿੱਚ ਜੁੜ ਕੇ ਬੈਠੀ ਆ ਜੀ।
ਰਾਜਾ ਬਲੀ ਕਰ ਭਲੀ। ਜੈ ਰਾਜੇ ਦੀ, ਜੈ ਰਾਜੇ ਦੀ, ਜੈ ਰਾਜੇ ਦੀ। ਬਹੁਤ ਸੰਗਤ ਹੈ ਜੀ ਸਾਰੇ ਪਾਸੇ। ਜੈ ਰਾਜੇ ਦੀ। ਲੰਗਰ ਹਾਲ 'ਚ ਜੀ ਸੰਗਤਾਂ ਆ ਰਹੀਆਂ ਆ ਲੰਗਰ ਛਕਣ ਲੋੜ ਅਨੁਸਾਰ। ਲੰਗਰ ਬਾਹਰ ਵੀ ਕਈ ਜਗ੍ਹਾ ਲੱਗੇ ਹੋਏ ਆ, ਜਿੱਦਾਂ ਮੈਂ ਤੁਹਾਨੂੰ ਦਿਖਾ ਕੇ ਆਇਆ। ਇੱਥੇ ਵੀ ਸੰਗਤਾਂ ਪ੍ਰਸ਼ਾਦੇ ਦਾ ਲੰਗਰ ਛਕ ਰਹੀਆਂ ਆ। ਅੱਧੀਆਂ ਲਾਈਨਾਂ ਕਲੀਅਰ ਕਰਕੇ ਸਾਫ਼ ਕਰ ਦਿੰਦੇ ਆ ਸੇਵਾਦਾਰ, ਫੇਰ ਦੁਬਾਰਾ ਸੰਗਤ ਹੋਰ ਅੰਦਰ ਆ ਜਾਂਦੀ ਹੈ ਜੀ, ਫੇਰ ਗੇਟ ਬੰਦ ਕਰ ਲੈਂਦੇ ਆ। ਅੰਦਰ ਵੀ ਸੰਗਤਾਂ ਲੰਗਰ ਛਕਦੀਆਂ ਨੇ, ਨਾਲ ਦੀ ਨਾਲ ਦੇਖਣ ਨੂੰ ਵੱਡੀ ਸਕਰੀਨ ਲੱਗੀ ਹੋਈ ਆ, ਸਕਰੀਨ ਦਾ ਪ੍ਰਬੰਧ ਕੀਤਾ ਆ। ਇੱਧਰ ਸੇਵਾਦਾਰ ਬੈਠੇ ਆ ਜੀ। ਇੱਧਰ ਬੈਂਚਾਂ ਤੇ ਬੈਠ ਕੇ ਜਿਹੜੇ ਨਹੀਂ ਭੁੰਜੇ ਬੈਠ ਸਕਦੇ, ਉਹਨਾਂ ਲਈ ਪ੍ਰਬੰਧ ਕੀਤੇ ਆ ਜੀ, ਟੇਬਲਾਂ ਤੇ ਬੈਠ ਕੇ। ਸੰਗਤਾਂ ਦੁਬਾਰਾ ਸਜ ਗਈਆਂ ਜੀ, ਹਾਲ ਭਰ ਗਿਆ ਆ। ਸਾਫ਼ ਕਰਕੇ ਫੇਰ ਸੰਗਤਾਂ ਬੈਠ ਗਈਆਂ। ਸੇਵਾਦਾਰਾਂ ਵੱਲੋਂ ਦੁਬਾਰਾ ਫੇਰ ਸੇਵਾ ਸ਼ੁਰੂ ਹੋ ਗਈ ਆ ਲੰਗਰਾਂ ਦੀ। ਫਰੂਟ ਵੀ ਇੱਧਰ ਰੱਖਿਆ ਆ। ਇੱਕ ਸੇਵਾਦਾਰ ਇੱਕ ਪਾਸੇ ਲਿਜਾਈ ਜਾਂਦੇ ਆ ਬਾਲਟੀਆਂ ਚੱਕ ਚੱਕ ਕੇ, ਤਾਂ ਪਿੱਛਿਓਂ ਹੋਰ ਸੇਵਾਦਾਰ ਭਰ ਭਰ ਕੇ ਇੱਥੇ ਰੱਖ ਦਿੰਦੇ ਆ ਸ਼ੈਲਫਾਂ ਤੇ। ਫੇਰ ਸੇਵਾਦਾਰ ਦੁਬਾਰਾ ਖਾਲੀ ਬਾਲਟੀਆਂ ਫੜਾ ਜਾਂਦੇ ਆ, ਭਰੀਆਂ ਚੱਕ ਲੈ ਜਾਂਦੇ ਆ। ਲੋੜ ਮੁਤਾਬਕ ਜੇ ਕਿਸੇ ਨੂੰ ਘਰ ਨੂੰ ਲਿਜਾਣ ਨੂੰ ਲੰਗਰ ਚਾਹੀਦਾ, ਉਹ ਵੀ ਪਾ ਪਾ ਕੇ ਦੇਈ ਜਾਂਦੇ ਆ ਸੇਵਾਦਾਰ। ਖੀਰ, ਜਲੇਬੀ, ਸਬਜ਼ੀਆਂ, ਦਾਲਾਂ, ਦਹੀਂ, ਦਹੀਂ ਭੱਲੇ ਦਾ ਵੀ ਲੰਗਰ ਚੱਲ ਰਿਹਾ ਆ।
ਹਾਲ ਦੁਬਾਰਾ ਭਰ ਗਿਆ ਆ, ਸੰਗਤਾਂ ਦੁਬਾਰਾ ਤੋਂ ਬਹਿ ਗਈਆਂ। ਅੰਦਰ ਜਿਹੜਾ ਮੇਨ ਹਾਲ ਆ, ਉੱਥੇ ਆ ਜੀ ਇਹ। ਇੱਕ ਵਾਰ ਸੇਵਾਦਾਰ ਸਫਾਈ ਕਰ ਲੈਂਦੇ ਆ, 5 ਕੁ ਮਿੰਟ ਸੰਗਤਾਂ ਨੂੰ ਬਾਹਰ ਗੇਟ ਤੇ ਰੋਕ ਲੈਂਦੇ ਆ, 5 ਮਿੰਟਾਂ 'ਚ ਸਫਾਈ ਕਰਕੇ ਫੇਰ ਦੁਬਾਰਾ ਹਾਲ ਭਰ ਲੈਂਦੇ ਆ ਅੰਦਰ। ਫੁੱਲ ਆ, ਐਨ ਫੁੱਲ ਹੋਇਆ ਪਿਆ ਆ ਹਾਲ। ਅੰਦਰ ਜਿੱਦਾਂ ਮੈਂ ਤੁਹਾਨੂੰ ਦੱਸਿਆ, ਵੱਡੀ ਸਕਰੀਨ ਚੱਲਦੀ ਆ, ਨਾਲ ਦੀ ਨਾਲ ਸੰਗਤਾਂ ਲੰਗਰ ਛਕ ਰਹੀਆਂ ਆ ਤੇ ਨਾਲੇ ਸਟੇਜ ਤੇ ਦੇਖੀ ਜਾਂਦੀਆਂ ਪ੍ਰੋਗਰਾਮ। ਇੱਧਰ ਬੀਬੀਆਂ ਭੈਣਾਂ ਵੱਲੋਂ ਬਰਤਨਾਂ ਦੀ ਸੇਵਾ ਕੀਤੀ ਜਾ ਰਹੀ ਆ। ਭੈਣਾਂ ਲਾਈਨ ਦੇ ਵਿੱਚ ਖੜ੍ਹੀਆਂ ਆ ਵੀ ਇੱਕ ਪਾਸੇ ਜਦੋਂ ਉੱਠ ਖੜੂਗੀਆਂ ਸੇਵਾ ਕਰਕੇ ਦੂਸਰੀਆਂ, ਫਿਰ ਦੁਬਾਰਾ ਆਪਣੀ ਸੇਵਾ ਲੈਣ ਨੂੰ। ਲਾਈਨ ਲੱਗੀ ਹੋਈ ਆ ਜੀ ਇੱਧਰ ਵੀ ਸੇਵਾਦਾਰ ਭੈਣਾਂ ਦੀ ਸੇਵਾ ਲੈਣ ਨੂੰ ਜਿੱਦਾਂ। ਇੱਧਰ ਆ ਜੀ ਸੇਵਾਦਾਰ ਗੇਟ ਤੇ ਸੇਵਾ ਨਿਭਾ ਰਹੇ ਆ। ਇੱਥੋਂ ਫਿਰ ਇਹ ਲੰਗਰ ਛਕ ਕੇ ਸੰਗਤਾਂ ਇਸ ਰਸਤੇ ਤੋਂ ਬਾਹਰ ਚੱਲ ਜਾਂਦੀਆਂ ਆ। ਬਸ ਮੀਂਹ ਕਰਕੇ ਹੀ ਆ ਥੋੜ੍ਹਾ ਜਿਹਾ ਗਿੱਲਾ ਗੁੱਲਾ ਜਿਹਾ ਹੋਇਆ, ਪਰ ਸੰਗਤਾਂ ਨੂੰ ਕੋਈ ਫਰਕ ਨਹੀਂ ਗਾ ਮੀਂਹ ਦਾ। ਤੁਸੀਂ ਦੇਖਿਆ ਹੀ ਆ ਸੰਗਤਾਂ। ਮੈਂ ਹੁਣ ਪੰਡਾਲ ਵੱਲ ਨੂੰ ਚੱਲਾਂ, ਉੱਧਰ ਤਾਂ ਬਹੁਤਾ ਹੀ ਹੋਣੀਆਂ ਸਜੀਆਂ ਬੈਠੀਆਂ, ਇੱਧਰ ਵੀ ਸਾਰੇ ਹੀ ਆਲੇ ਦੁਆਲੇ ਸੰਗਤਾਂ ਦਾ ਪੂਰਾ ਰਸ਼ ਆ। ਆਪਾਂ ਆ ਗਏ ਆ ਜੀ ਹੁਣ ਜਿੱਥੇ ਲੰਗਰ ਪਾਣੀ ਤਿਆਰ ਹੁੰਦਾ ਆ। ਸੇਵਾਦਾਰ ਕਹਿੰਦੇ ਵੀ ਇੱਧਰੋਂ ਵੀ ਆ ਕੇ ਕਵਰ ਕਰਕੇ ਲਿਜਾਓ। ਮੈਂ ਕਿਹਾ ਜੀ ਜ਼ਰੂਰ ਕਰਾਂਗੇ। ਇੱਧਰ ਜਲੇਬੀ ਨਿਕਲ ਰਹੀ ਆ ਜੀ, ਨਾਲ ਦੀ ਨਾਲ ਜਲੇਬੀਆਂ ਤਿਆਰ ਹੋ ਰਹੀਆਂ ਆ ਲੰਗਰ ਦੇ ਵਿੱਚ। ਦੇਖੋ, ਟੇਬਲ ਭਰ ਭਰ ਕੇ ਚਾਰ ਚਾਰ ਛੇ ਛੇ ਟੇਬਲ ਜੋੜੇ ਹੋ ਆ ਜਲੇਬੀਆਂ। ਇੱਧਰ ਕੜਾਹੇ ਭਰੇ ਪਏ ਆ। ਇੱਧਰ ਭੈਣਾਂ ਵੱਲੋਂ ਪ੍ਰਸ਼ਾਦੇ ਦੀ ਸੇਵਾ ਕੀਤੀ ਜਾ ਰਹੀ ਆ। ਇੱਧਰ ਵੀ ਅੰਦਰ ਵੀ ਗਰਮਾ ਗਰਮ ਪਕੌੜੇ ਨਿਕਲ ਰਹੇ ਆ। ਪਰਾਤਾਂ ਭਰ ਭਰ ਕੇ ਰੱਖੀਆਂ ਆ।
ਟੇਬਲ ਜੋੜ ਜੋੜ ਕੇ ਬ੍ਰੈਡ ਪਕੌੜਾ, ਮਿਕਸ ਪਕੌੜੇ, ਸਾਰੇ ਹੀ ਫਿੰਗਰ। ਜਦੋਂ ਇੱਧਰਲਾ ਇੱਕ ਖਾਲੀ ਹੋ ਜਾਂਦਾ, ਫਿਰ ਉੱਧਰ ਨਾਲ ਦੀ ਨਾਲ ਸ਼ੁਰੂ ਕਰ ਦਿੰਦੇ ਆ ਕੱਢ ਕੱਢ ਕੇ ਰੱਖਣੇ। ਹੁਣ ਇੱਧਰ ਸ਼ੁਰੂ ਕਰ ਦਊਗੇ। ਆ ਬ੍ਰੈਡ ਪਕੌੜਿਆਂ ਦੇ ਟੇਬਲ ਭਰੇ ਪਏ ਆ। ਆ ਮਿਕਸ ਪਕੌੜਿਆਂ ਦੀਆਂ ਪਰਾਤਾਂ ਆ ਥੱਲੇ ਰੱਖੀਆਂ ਆ। ਉੱਧਰ ਨਾਲ ਦੀ ਨਾਲ ਤਿਆਰ ਹੋ ਰਹੇ ਆ ਬ੍ਰੈਡ ਪਕੌੜੇ, ਮਿਕਸ ਪਕੌੜੇ, ਫਿੰਗਰ, ਤਿੰਨ ਚਾਰ ਤਰ੍ਹਾਂ ਦੇ ਆ, ਸਾਰੀ ਤਰ੍ਹਾਂ ਦੇ। ਇੱਧਰ ਦਾਲਾਂ ਸਬਜ਼ੀਆਂ ਤਿਆਰ ਹੋ ਰਹੀਆਂ ਨਾਲ ਦੀ ਨਾਲ। ਪਤੀਲੇ ਵੱਡੇ ਵੱਡੇ ਭਰੇ ਪਏ ਆ, ਜਿੱਦਾਂ ਲੰਗਰ ਨਾਲ ਦੀ ਨਾਲ ਚੱਲੀ ਵੀ ਜਾਂਦਾ ਆ, ਤਾਂ ਨਾਲ ਦੀ ਨਾਲ ਬਣੀ ਜਾਂਦੇ ਆ। ਇੱਧਰ ਚੌਲ ਬਣਨ ਲੱਗੇ ਆ। ਭਾਜੀ, ਲੂਣ ਵਾਲੇ ਚੌਲ ਬਣਨੇ ਕਿ ਖੀਰ? ਖੀਰ ਤਿਆਰ ਹੋਣ ਲੱਗੀ ਆ ਜੀ। ਆਪਾਂ ਆ ਗਏ ਆ ਜੀ ਹੁਣ ਮੇਨ ਪੰਡਾਲ ਦੇ ਵਿੱਚ। ਹੋਰ ਥੋੜੀ ਦੇਰ ਬਾਅਦ ਆਤਮਾ ਸਿੰਘ ਬੁੱਢੇਵਾਲੀਆ ਸਿੰਗਰ ਵੀ ਲੱਗੂਗਾ, ਤਾਂ ਸੰਗਤਾਂ ਦਾ ਵੀ ਇਕੱਠ ਹੌਲੀ ਹੌਲੀ ਪੰਡਾਲ ਦੇ ਵਿੱਚ ਵੱਧ ਰਿਹਾ ਆ।
ਆਰੋ ਜਿੰਨਾ ਜੰਗ ਦਾ ਸਵਾਦ ਚੱਖਣਾ। ਇੱਕ ਵਾਰੀ ਅਸੀਂ ਕੈਨੇਡਾ ਦੀ ਧਰਤੀ ਤੇ ਸਾਂ, ਮਾਲਟਨ ਗੁਰੂ
ਹਜੇ ਢਾਡੀ ਜਥੇ ਲੱਗੇ ਹੋ ਆ ਜੀ।
ਉੱਥੇ ਅਸੀਂ ਚਾਰ
ਸੰਗਤਾਂ ਹਜੇ ਉੱਧਰ ਆ ਬੈਠੀਆਂ ਹਾਲ ਦੇ ਵਿੱਚ।
ਗਿਆਨੀ ਪ੍ਰਿਤਪਾਲ
ਮੀਂਹ ਬਹੁਤ ਤੇਜ਼ ਹੋਇਆ ਆ ਹੁਣ ਪੈਣਾ।
ਗਿਆਨੀ ਤਰਲੋਚਨ ਸਿੰਘ ਜੀ ਭਮੱਦੀ।
ਇਸ ਬਲੌਗ ਨੂੰ ਆਪਾਂ ਇੱਥੇ ਹੀ ਹੁਣ ਸਮਾਪਤ ਕਰਦੇ ਆਂ, ਤਾਂ ਨਹੀਂ ਤਾਂ ਫਿਰ ਵੱਡਾ ਬਹੁਤ ਹੋ ਜਾਣਾ ਆ। ਤਾਂ ਹੁਣ ਪਾਰਟ 2 ਬਣਾਉਂਦੇ ਆ ਇਹਦਾ। ਜੁੜੇ ਰਹੋ ਜੀ ਕੰਟੀਨਿਊਸ ਨਾਲ, ਹਨਾ। ਜੈ ਰਾਜਾ ਸਾਹਿਬ ਜੀ।